ਲੀਡਰਾਂ ਨਾਲ ਗੱਲ ਕਰਨਾ ਚਾਹੁੰਦੇ ਆਂ ਔਰ ਮਸਲਿਆਂ ਦਾ ਹੱਲ ਕਰਨ ਨੂੰ ਤਿਆਰ ਆ ਇਹ ਉਹਨਾਂ ਦਾ ਬਿਆਨ ਆਇਆ ਜੇ ਅਸੀਂ ਗੱਲਬਾਤ ਦਾ ਸੱਤਾ ਨਾ ਕਬੂਲੀਏ ਫਿਰ ਉਹ ਕਹਿਣਗੇ ਕਿ ਇਹ ਮੰਗਾ ਮਨਾਉਣ ਨਹੀਂ ਆਏ ਪੰਜਾਬ ਹਰਿਆਣਾ ਨਹੀਂ ਸਾਥੋਂ ਪੈਦਾ ਪਰ ਦੇਸ਼ ਦੇ ਦੂਜੇ ਹਿੱਸਿਆਂ ਵਿੱਚ ਸਾਡੀ ਗੱਲ ਗਲਤ ਜਾਊਗੀ ਜੇ ਅਸੀਂ ਤੁਸੀਂ ਕਹਿੰਦੇ ਹੋ ਪੀ ਠੀਕ ਹੈ ਅਸੀਂ ਵੀ ਗੱਲਬਾਤ ਕਰਨ ਨੂੰ ਤਿਆਰ ਆ ਮੀਟਿੰਗ ਚ ਕੀ ਨਿਕਲਦਾ ਹਾਂ ਨਿਕਲਦੀ ਆ ਕੇ ਨਾ ਨਿਕਲਦੀ ਆ ਗੱਲਬਾਤ ਤਾਂ ਕਰਨੀ ਚਾਹੀਦੀ ਆ ਜੀ ਜੇ ਨਾ ਨਿਕਲਦੀ ਆ ਤੇ ਫਿਰ ਦਿੱਲੀ ਜਾਣ ਦਾ ਰਾਹ ਖੁੱਲਿਆ ਹੈਗਾ ਵਾ ਫਿਰ ਦਿੱਲੀ ਨੂੰ ਝਾ ਮਾਂਗੇ ਹੋਰ ਦੱਸੋ 바ਵਾ ਖੜੀਆ ਕਰਕੇ ਵੀ ਗੱਲਬਾਤ ਕਰਨੀ ਚਾਹੀਦੀ ਆ ਕਿ ਨਹੀਂ ਕਰਨੀ ਚਾਹੀਦੀ ਸਾਡੇ ਵੀ ਇਧਰ ਵੀ ਅਗਲੇ ਬੰਨੇ ਨੌਜਵਾਨੋ ਫੇਰ ਦੋਰੇ ਤੇਰੇ ਚੜੇ ਨੌਜਵਾਨ ਕਾਲੇ ਪੈਂਦੇ ਆ ਉਹ ਸਾਡੇ ਆ ਉਹਨਾਂ ਨੂੰ ਸਮਝਾਉਣਾ ਵੀ ਸਾਰਿਆਂ ਨੂੰ ਪਹਿਣਾ ਪਹਿਣਾ ਕਿ ਨਹੀਂ ਫੇਰ ਸਾਨੂੰ ਉਹਨਾਂ ਦੇ ਗਾੜੀ ਹੋਣਾ ਪੈਣਾ ਵਾ ਫੇਰ ਗੱਲਿਆ ਸਾਹਿਬ ਨੂੰ ਮੈਂ ਪੁੱਛਦਾ ਕਿ ਕਿੰਨਾ ਟਾਈਮ ਦਈਏ ਗੱਲਬਾਤ ਵਾਸਤੇ ਤੁਸੀਂ ਦੱਸੋ ਕਿੰਨਾ ਟਾਈਮ ਦਈਏ ਕੱਲ ਸਵੇਰ ਦੱਸਦਾ ਦਊਗੀ ਨਾ ਸ਼ਾਮਾਂ ਤੱਕ ਦਾ ਟਾਈਮ ਦੇਨੇ ਆ ਠੀਕ ਹੈ ਡਲੇਵਾਲ ਸਾਹਿਬ ਸ਼ਾਮਾਂ ਤੱਕ ਦਾ ਜੇ ਸ਼ਾਮਾਂ ਤੱਕ ਚਿੱਠੀ ਆ ਜਾਂਦੀ ਆ ਸੱਦਾ ਆ ਜਾਂਦਾ ਤੇ ਫੌਜਾਂ ਖਲੋਣ ਗਿਆ ਜੋ ਕੁਝ ਮੀਟਿੰਗ ਚੋਂ ਨਿਕਲੂਗਾ ਆ ਕੇ ਤੁਹਾਡੇ ਨਾਲ ਵਾਅਦਾ ਕਰਦੇ ਆ ਫਿਰ ਦਿੱਲੀ ਵਾਲ ਨੂੰ ਪਰ ਮੀਟਿੰਗ ਚ ਆ ਜਿਹੜੀ ਸ਼ੈਲਮ ਹੋਈ ਆ ਮੈਂ ਤੁਹਾਨੂੰ ਠੋਕ ਕੇ ਕਹਿੰਦਾ ਡਲੇਵਾਲ ਸਾਹਿਬ ਯਕੀਨ ਤੋਂ ਹੁੰਦੇ ਆ ਉੱਠ ਕੇ ਬਾਹਰ ਆਵਾਂਗੇ ਵੀ ਇਹ ਕਰਤੂਤ ਤੁਹਾਡੀ ਚੰਗੀ ਨਹੀਂ ਜੀ ਆ ਵੀ ਗੱਲ ਕਰਨੀ ਆ ਤੇ ਅਕੰਧਰਖਾਨਾ ਬੰਦ ਕਰੋ ਠੀਕ ਆ ਅਸੀਂ ਆਪਣੇ ਬੰਦੇ ਸਾਹਮਣੇ ਹੋਏ ਤਾਂ ਜਿਹੜੇ ਮੇਰੇ ਸਾਹਮਣੇ ਖਲੋਤੇ ਆ ਵੀਰ ਜਥੇ ਇਹ ਸਾਰੇ-ਸਾਰੇ ਅਗਲੇ ਬੰਦੇ ਚਲੇ ਜਾ ਉੱਥੇ ਜਾ ਕੇ ਖੜੋ ਆਪਣੇ ਨੌਜਵਾਨਾਂ ਨਾਲ ਸੰਵਾਦ ਕਰੋ ਸਾਨੂੰ ਕੱਲੇ-ਕੱਲੇ ਵੀਰ ਨੂੰ ਨੌਜਵਾਨਾਂ ਨਾਲ ਗੱਲ ਕਰਨੀ ਚਾਹੀਦੀ ਆ ਵੀ ਆ ਸਾਡਾ ਫੈਸਲਾ ਫਿਰ ਅਸੀਂ 온더 ਸੋ ਵੀ ਸਰਕਾਰ ਨੂੰ ਕਈਏ ਗੱਲ ਕਰਨ ਨੂੰ ਤਿਆਰ ਆ ਕਿ ਨਾ ਕਈਏ ਠੀਕ ਆ ਭਰਾਓ ਫੇਰਾ ਸਾਰੇ ਚੰਡੇ ਲਾ ਕੇ ਬਾਟਰਾਂ ਤੇ ਚਲੇ ਜਾ ਠੀਕ ਹੈ ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਆ ਜਿਹੜਾ ਸਾਡੇ ਨੌਜਵਾਨ ਨੇ ਪਲੀਜ਼ ਸਾਡੀ ਰਿਕੁਐਸਟ ਮੰਨ ਲਓ ਅੱਗੇ ਨਾ ਵਧਗੇ ਆਪਾ ਜਿਹੜਾ ਵੀ ਨੌਜਵਾਨ ਥੋੜਾ ਬਹੁਤ ਅੱਗੇ ਜਾਂਦਾ ਹੈ ਉਹਨਾਂ ਨੂੰ ਬਹਾਨਾ ਮਿਲਦਾ ਤੁਹਾਡੇ ਤੇ ਗੋਲਾ ਸਿੱਟਣ ਦਾ ਬਹਾਨਾ ਮਿਲ ਜਾਏ ਗੋਲੀਆਂ ਚਲਾ ਰਿਹਾ ਕੋਲੀਆਂ ਚਲਾਉਣ ਦਾ ਬਹਾਨਾ ਮਿਲਦਾ ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਤੂੰ ਤੁਸੀਂ ਥੋੜਾ ਜਿਹਾ ਪਿੱਛੇ हट ਜੇ ਥੋੜੇ ਜੇ ਅੱਗੇ ਨਾ ਵਧੋ ਰੁਕੇ ਰੋ ਇੱਥੇ ਆ ਅਗਲੀ ਗੱਲ ਇੱਕ ਹੋਰ ਹੈ ਤੁਸੀਂ ਮੈਨੂੰ ਆਏ ਦੱਸੋ ਇਮਾਨਦਾਰੀ ਨਾਲ ਦੱਸੋ ਆਪਦੇ ਅੰਦਰਲੀ ਗੱਲ ਜਿਹੜੇ ਰਾਤ ਦੇ ਕੱਲ ਸਾਰਾ ਦਿਨ ਭੜਕੇ 70 ਬੰਦੇ ਦੇ ਕਰੀਬ ਲਗਪਗ ਜ਼ਖਮੀ ਹੋਏ ਸੀ 90 90 100 ਟੱਪ ਗਿਆ ਸੀ ਜਿਹੜੇ ਉਹ ਜ਼ਖਮੀ ਹੋਏ ਸੀਗੇ ਰੱਬ ਨੂੰ ਯਾਦ ਕਰਕੇ ਦੱਸੋ ਵੀ ਉਹਨਾਂ ਦੀ ਸਾਰ ਲੈਣ ਦਾ ਫਰਜ਼ ਬੰਦਾ ਸੀ ਕਿ ਨਹੀਂ ਬੰਦਾ ਸੀ ਬੰਦਾ ਸੀ ਨਾ ਉਹ ਯਾਰ ਸਾਰੀ ਰਾਤ ਨਹੀਂ ਪੈ ਕੇ ਵੇਖਿਆ ਮੰਜੇ ਤੇ ਢੂਈ ਲਾ ਕੇ ਵੇਖੀ ਕਾਹਦੇ ਲਈ ਤੁਰੇ ਫਿਰਦੇ ਆ ਇਸ ਲਈ ਤੁਰੇ ਫਿਰਦੇ ਆ ਕਿ ਸਾਡੇ ਸੱਦੇ ਤੇ ਆਏ ਹੋ ਤੁਸੀਂ ਸਾਡੇ ਸੱਦੇ ਤੇ ਆਏ ਆ ਜੇ ਤੁਸੀਂ ਸਾਡੇ ਸੱਦੇ ਤੇ ਆਏ ਆ ਜਿਹਦੇ ਮਾੜੀ ਜਿਹੀ ਚੋਟ ਲੱਗੀ ਹੈ ਉਹਦੀ ਸਾਰ ਲੈਣਾ ਸਾਡਾ ਫਰਜ਼ ਮੰਦਾ ਹੈ ਰਾਤ 1:30 ਵਜੇ ਜਾ ਕੇ ਹਸਪੀਟਲ ਦੇ ਅੰਦਰ ਜਾਜ ਕੇ ਇਕੱਲੇ ਇਕੱਲੇ ਮਰੀਜ਼ਾਂ ਨੂੰ ਪੁੱਛ ਲਿਓ ਜਾ ਕੇ ਪਤਾ ਲੈ ਕੇ ਆਇਆ ਕਿ ਸਜਣਾ ਹਾਲ ਕੀ ਆ ਇੱਕ ਇੱਕ ਦਾ ਹਾਲ ਪੁੱਛਦੇ ਫਿਰਦੇ ਆ ਆਪਾਂ ਉਹਨੂੰ ਕਾਂਗਰਸ ਕਰਨਾ ਹੈ ਔਰ ਇੱਕ ਇੱਕ ਜਿਹੜਾ ਉਹਨਾਂ ਨੇ ਖੂਨ ਦੀ ਬੂੰਦ ਬੂੰਦ ਵੀ ਜੜੀ ਡਲ ਰਹੀ ਹੈ ਨਾ ਉਹ ਸਮਝ ਲਿਓ ਉਹਦਾ ਹਸਾਬ ਲਵਾਂਗੇ ਕਿ ਕਿੰਨੇ ਦਿਨਾਂ ਰਹਿ ਜੋ ਕਿਤੇ ਕੰਦੇਰ ਸਾਹਿਬ ਨੇ ਤੁਹਾਨੂੰ ਡਿਟੇਲ ਚ ਦੱਸਤੀਆਂ ਬਹੁਤ ਸਾਰੀਆਂ ਗੱਲਾਂ ਅਸੀਂ ਉਹ ਆਗੂ ਨਹੀਂ ਆ ਉਹ ਆਗੂ ਨਹੀਂਗੇ ਕਿ ਜੋ ਮਰਜ਼ੀ ਕਰੀਏ ਅਸੀਂ ਅਰ ਤੁਹਾਡੇ ਚ ਕਿਉਂ ਆਏ ਆ ਓ ਇਸ ਲਈ ਆਏ ਆ ਮਿੱਤਰੋ ਕਿ ਤੁਹਾਡੀ رائے ਤੋਂ ਬਿਨਾ ਤੁਹਾਡੀ ਸਹਿਮਤੀ ਤੋਂ ਬਿਨਾ ਕੋਈ ਕਦਮ ਚੱਕਣਾ ਵਾਜਬ ਨਹੀਂ ਆ ਅਸੀਂ ਨਹੀਂ ਸਮਝਦੇ ਤੁਹਾਨੂੰ ਯਾਦ ਹੋਣਗੇ ਬਹੁਤ ਸਾਰੀਆਂ ਗੱਲਾਂ ਪਤਾ ਹੋਏਗਾ ਸ਼ਾਇਦ ਸਾਰੇ ਵੀਰਾਂ ਨੂੰ ਨਾ ਪਤਾ ਹੋਵੇ ਜੇ ਇਹ ਅੰਦੋਲਨ ਜਿੱਤਣਾ ਪੰਨੇ ਸਾਹਿਬ ਨੇ ਇੱਕ ਗੱਲ ਕਹੀ ਹੈ ਕਿ ਇਹਦੇ ਚੋਂ ਰਾਜਨੀਤੀ ਨਹੀਂ ਕੱਢਾਂਗੇ ਕੋਈ ਪੋਲਿਟਿਕਸ ਨਹੀਂ ਹੋएगी ਇਹਦੇ ਚ ਸਮਝੋ ਜੇ ਗੱਲ ਨੂੰ ਕਿ ਇਸ ਸੰਦੇਮਾ ਨੂੰ ਜਿੱਤਣਾ ਹਾਲਾਤ ਮੰਗ ਕਰਦੇ ਸੀ ਜਿੱਤਣਾ ਜ਼ਰੂਰੀਆ ਖੜਾ ਕਰ ਲਿਆ ਤੁਸੀਂ ਹੁਣ ਇਹ ਜਿੱਤਣਾ ਜ਼ਰੂਰੀ ਹੈ ਮੈਂ ਆਪਣੀ ਗੱਲ ਤੁਹਾਡੇ ਨੂੰ ਮਾੜੀ ਜੀ ਦੱਸ ਦਿਆਂ ਮੇਰੇ ਮੇਰੀ ਘਰ ਵਾਲੀ ਦੀ ਮੌਤ ਹੋ ਗਈ ਮਿੱਤਰੋ ਅੱਜ ਤੋਂ ਸਾਡੇ ਵਿੱਚ ਇੱਕ ਮੁੰਡਾ ਫਿਰਦਾ ਹੈ ਆ ਤੁਹਾਡੇ ਰਾਜਪੁਰੇ ਦਾ ਕੱਲ ਉਹਦੇ ਫਾਦਰ ਦਾ ਪਰਸੋਂ ਡੈਥ ਹੋਈ ਆ ਪਰਸੋਂ ਸੰਸਕਾਰ ਕਰਾ ਕੇ ਆ ਤੁਹਾਡੇ ਵਿੱਚ ਫਿਰਦਾ ਹੈ ਮੈਂ ਇੱਕ ਤਰੀਕ ਨੂੰ ਮੇਰੇ ਘਰ ਵਾਲੀ ਦਾ ਟੋਕ ਪਿਆ ਤੇ 2 ਤਰੀਕ ਨੂੰ ਮੈਂ ਆ ਤੁਹਾਡੇ ਹਰਿਆਣੇ ਦੇ ਅੰਦਰ ਵੱਖ-ਵੱਖ ਠਾਵਾਂ ਦੇ ਉੱਤੇ ਫਿਰਦਾ ਸੀ ਮੈਨੂੰ ਇਹ ਨਹੀਂ ਮੇਰੀ ਇੱਕੋ ਹੀ ਭਾਵਨਾ ਹੈ ਮੇਰੇ ਮਿੱਤਰੋ ਅਗਰ ਮਸਲੇ ਦਾ ਹੱਲ ਕਰਾਉਣੇ ਆ ਨਿਰਪਾ ਕਰਕੇ ਸਾਨੂੰ ਤੁਸੀਂ ਆਪ ਦੇ ਮੰਨ ਕੇ ਅ ਸਦਾ ਕੋਈ politix ਨਾਲ ਸੰਬੰਧ ਨਹੀਂ ਆ ਅਗਰ ਮਾੜੀ ਜੀ ਵੀ ਗਲਤੀ ਹੋ ਗਈ ਅੱਜ ਸਾਨੂੰ ਕੀ ਕਹਿ ਰਹੇ ਨੇ ਬਲਾ ਮੀਡੀਆ ਕੋ ਉਹ ਇਹ ਕਹਿ ਰਹੇ ਨੇ ਕਿ ਇਹ ਪੋਲੀਟੀਕਲ ਪਾਰਟੀਆਂ ਨੇ ਘੱਲੇ ਆ ਇਹ ਕਹਿ ਰਹੇ ਨੇ ਅਗਰ ਆਪਾਂ ਅੱਜ ਗਲਤੀ ਕਰ ਗਏ ਮਸਲੇ ਵੀ ਕੱਲ ਚੰਪੀ ਜੇ ਅਸੀਂ ਮਾੜੀ ਜੀ ਵੀ ਗਲਤੀ ਕਰਤੀ ਉਹ ਕਹਿੰਗੇ ਦੇਖੋ ਇਹਨਾਂ ਨੂੰ ਸੱਤਾ ਵੀ ਘੱਲਿਆ ਸੀ ਤੇ ਫੇਰ ਉਹ ਗੱਲਾਂ ਕਰਦੇ ਨੇ ਤੇ ਫੇਰ ਲੋਕਾਂ ਨੂੰ ਪੜ੍ਹਾਉਂਦੇ ਨੇ ਇਹਨਾਂ ਦਾ ਤਾਂ ਮਤਲਬ ਸਾਨੂੰ ਰਾਜਨੀਤਿਕ ਨੁਕਸਾਨ ਬਚਾਉਣਾ ਹੀ ਸੀਗਾ ਇਸ ਕਰਕੇ ਆਪਣੇ ਨਿਸ਼ਾਨਾ ਨਹੀਂ ਹੈ ਇਮਾਨਦਾਰੀ ਨਾਲ ਦੱਸੋ ਕਿਸੇ ਨੂੰ ਰਾਜਨੀਤਿਕ ਨੁਕਸਾਨ ਬਚਾਉਣਾ ਜਾਂ ਕਿਸੇ ਨੂੰ ਲਾਭ ਦੇਣਾ ਤੁਹਾਡਾ ਨਿਸ਼ਾਨਾ ਹੈਗਾ ਕਿਸਦਾ ਨਹੀਂ ਨਹੀਂ ਹੈ ਸਾਡਾ ਨਿਸ਼ਾਨਾ ਸਾਡੇ ਮਸਲਿਆਂ ਦਾ ਹੱਲ ਕਰਵਾਉਣਾ ਹੈ ਹੱਲ ਕਰਵਾਲ ਲਈ ਚੱਲੇ ਆ ਆ ਮੀਡੀਆ ਨੇ ਕੱਲ ਦੇ ਜੋ ਹਾਲਾਤ ਸੀਗੇ ਪੂਰੀ ਦੁਨੀਆ ਦੇ ਵਿੱਚ ਪਚਾਤੇ ਮੈਂ ਇੱਕ ਗੱਲ ਬਹੁਤ ਵਾਰੀ ਕਹੀ ਹੈ ਜਿਹੜੇ ਸਾਡੇ ਜਿਨ੍ਹਾਂ ਨੇ ਮੈਨੂੰ ਵੀ ਮੈਨੂੰ ਕਿਤੇ ਸੁਣਿਆ ਹੋਵੇਗਾ ਮੈਂ ਇਹ ਗੱਲ ਕਹਿੰਦਾ ਰਿਹਾ ਸਾਡੀਆਂ ਇੰਡੀਆਂ ਸੱਫੇ ਤੇ ਜਾ ਕੇ ਕਿਹਾ ਕਿ ਮੋਦੀ ਨੇ ਆ ਜਿਹੜਾ ਮੰਦਿਰ ਬਣਾ ਕੇ ਆਪਦਾ ਗਰਾਫ ਬਹੁਤ ਉੱਚਾ ਚੱਕ ਲਿਆ ਪਰ ਅਗਰ ਬਾਬੇ ਨਾਨਕ ਨੂੰ ਚਾਹਿਆ ਉਹਨੂੰ ਭਾ ਗਿਆ ਇਹਦਾ ਇਹ ਉੱਚਾ ਜਿੱਕ ਚੱਕਿਆ ਹੋਆ ਗ੍ਰਾਫ ਤੂੰ ਬੱਲੇ ਚ ਦੇਖ ਦੇਗਾ ਆ ਜਿਹੜਾ ਕੰਨ ਤੁਹਾਡੇ ਤੇ ਹੋਇਆ ਇਹ ਸਾਰੇ ਨੇ ਮੋਦੀ ਦੇ ਗ੍ਰਾਫ ਦਾ ਸੱਤਿਆਨਾਸ਼ ਕਰਕੇ ਰੱਖਤਾ ਰੋ ਰਹੇ ਨੇ ਇਸੇ ਗੱਲ 'ਚੋਂ ਭਰਾਵੋ ਸਰਕਾਰ ਰਿੰਗੀ ਐ ਉਹ ਰਨੌਣੀ ਸੀ ਸਰਕਾਰ ਕੇ ਹੋਰ ਕੁਛ ਕਰਨਾ ਸੀ ਬੋਲਿਓ ਰਨੌਣੀ ਸਰਕਾਰ ਰੰਗਪੀ ਤੁਹਾਡੇ ਨਾਲ ਗੱਲਬਾਤ ਕਰਨ ਲਈ ਰਾਤ ਦੇ ਜੋਰ ਲਾ ਰਹੇ ਨੇ ਰਾਤ 12 ਵਜੇ ਸਾਡੇ ਨਾਲ ਚੋਰ ਲੱਗ ਰਿਹਾ ਸੀਗਾ ਕਿ ਭੰਦੇਰ ਸਾਹਾ ਦੱਲੇ ਵਾਲੀ ਕੋਈ ਰਾਹ ਦਿਓ ਅਸੀਂ ਇਹ ਕਹਿ ਰਹੇ ਸੀ ਆਏ ਨਹੀਂ ਗੱਲ ਬਣਦੀ ਅਸੀਂ ਆਪਣੇ ਪਰਿਵਾਰ ਚ ਬੈ ਕੇ ਗੱਲ ਕਰਾਂਗੇ ਅਸੀਂ ਉਹ ਮੈਂ ਤੁਹਾਨੂੰ ਫਿਰ ਵਾਅਦਾ ਕਰਦਾ ਮਿੱਤਰੋ ਅਸੀਂ ਉਹ ਲੋਕਾਂ ਜਿਨ੍ਹਾਂ ਨੇ 40 40 ਸਾਲ ਇਸ ਗੱਲ ਤੇ ਲਾਇਆ ਪੋਲੀਟਿਕਸ ਦੀ ਐਮਏ ਕਰ ਲੈਣ ਤੋਂ ਬਾਅਦ ਬਹੁਤ ਕਮਾਈ ਕੀਤੀ ਜਾ ਸਕਦੀ ਸੀ ਮਿੱਤਰੋ ਬੜਾ ਰਾਸ ਸੀ ਲੇਕਿਨ ਸਭ ਛੱਡ ਕੇ ਇਸ ਲਈ ਤੁਰਿਆ ਮੈਂ ਇਮਾਨਦਾਰੀ ਨਾਲ ਸੁਣ ਲਿਓ ਇਸ ਲਈ ਤੁਰਿਆ ਕਿ ਅਗਰ ਸਾਡੀ ਕਿਸਾਨੀ ਦੀ ਬਾਹ ਨਾ ਫੜੀ ਕਿਸੇ ਨੇ ਇਹ ਤੇਰੀ ਅੰਮੇ ਕਰਨ ਦਾ ਕੋਈ ਮਤਲਬ ਨਹੀਂ ਇਹਦਾ ਮਤਲਬ ਹੈ ਕਿ ਤੂੰ ਇਹਨਾਂ ਦੀ ਬਾਹ ਫੜ ਬਾਹ ਫੜ ਇਹਨਾਂ ਦੀ ਉਸ ਗੱਲ ਲਈ ਚੱਲੇ ਆਂ ਆਖਰੀ ਤੰਮ ਤੱਕ ਮੈਂ ਹੋਰ ਦੱਸ ਦਿਓ ਤੁਹਾਨੂੰ ਗੱਲ ਐਨਾ ਬੋਲਣ ਦੀ ਮੇਰੇ ਚ ਕਪੈਸਿਟੀ ਨਹੀਂ ਆ ਮੈਂ ਕੈਂਸਰ ਦਾ ਮਰੀਜ਼ ਆ ਅੰਦਾਜ਼ਾ ਲਾਇਓ ਇੱਕ ਕੈਂਸਰ ਦਾ ਮਰੀਜ਼ ਹੋਣ ਦੇ ਬਾਵਜੂਦ ਤੁਹਾਡੇ ਮੋਰਚੇ ਦੇ ਵਿੱਚ ਇਮਾਨਦਾਰੀ ਨਾਲ ਦੱਸਿਓ ਜਦੋਂ ਇੱਥੇ ਗੋਲੇ ਡਿੱਗ ਰਹੇ ਸੀ ਵਿੱਚ ਖੜੇ ਸੀ ਕਿ ਨਹੀਂ ਖੜੇ ਸੀ ਬੋਲ ਕੇ ਦੱਸੋ ਫਿਰ ਇਹਦਾ ਮਤਲਬ ਆ ਅਸੀਂ ਉਹਨਾਂ ਆਕਵਾ ਚ ਨਹੀਂ ਆ ਭਰਾਵੋ ਤੈ ਤੁਸੀਂ ਚੱਲ ਕੇ ਭਿੜੋ ਅਸੀਂ ਮੌਕੇ ਤੇ ਆ ਜਾਾਂਗੇ ਜਦੋਂ ਸਟੇਜ ਸਾਹਮਣੀ ਹੋਈ ਉਦੋਂ ਆ ਜਾਾਂਗੇ ਉਹਨਾਂ ਜੋ ਨਹੀਂ ਅਸੀਂ ਤੁਸੀਂ ਸਾਡੇ ਭਰਾ ਆਖੂ ਤਾਂ ਤੁਸੀਂ ਬਣਾਇਆ ਸਾਨੂੰ ਅਸੀਂ ਕੋਈ ਆਖੂ ਥੋੜੀ ਜੰਮੇ ਸੀ ਇਹ ਤਾਂ ਤੁਸੀਂ ਸਾਡੇ ਤੇ ਜ਼ਿੰਮੇਵਾਰੀਆਂ ਪਾਈਆਂ ਅਸੀਂ ਯਤਨ ਕਰ ਲਿਆ ਉਹਨਾਂ ਨੂੰ ਨਿਭਾਉਣ ਦਾ ਸੋ ਇਸ ਲਈ ਜਿੱਥੋਂ ਤੱਕ ਸਪੀਕਰ ਦੀ ਆਵਾਜ਼ ਆਉਂਦੀ ਹੈ ਮੈਂ ਤੁਹਾਨੂੰ ਫੇਰ ਦੁਬਾਰਾ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਸ਼ਾਂਤ ਰਹਿੰਦੇ ਹੋਏ ਕੋਈ ਵੀ ਆਗੂ ਅੱਗੇ ਨਾ ਜਾਵੇ ਕੋਈ ਵਰਕਰ ਅੱਗੇ ਨਾ ਜਾਵੇ ਅਸੀਂ ਤਾਂ ਹੀ ਗੱਲਬਾਤ ਲਈ ਉਹਨਾਂ ਦੀ ਗੱਲਬਾਤ ਕਬੂਲ ਸਕਾਂਗੇ ਅਸੀਂ ਉਹਨਾਂ ਨੂੰ ਕਹਾਂਗੇ ਕਿ ਇਹ ਗੋਲੇ ਸਿੱਟਣਾ ਬੰਦ ਕਰੋ ਆਹ ਕਤੂਤਾ ਕਰਨੀਆਂ ਬੰਦ ਕਰੋ ਤੇ ਕਮਾਂਗੇ ਸੀ ਉਹਨਾਂ ਨੂੰ ਜਿੰਨੀ ਦੇਰ ਤੱਕ ਇਹ ਬੰਦ ਨਹੀਂ ਹੋਣਗੀਆਂ ਉਨੀ ਦੇਰ ਤੱਕ ਕੱਲ ਲਈ ਗੱਲਬਾਤ ਲਈ ਤੁਸੀਂ ਸਾਰਿਆਂ ਨੇ ਲਗਾਤਾਰ ਕੱਲ ਦੇ ਮੇਰੀਆਂ ਜਿੰਨੀਆਂ ਵੀ ਚੈਨਲਾਂ ਦੇ ਉੱਤੇ ਇੰਟਰਵਿਊ ਹੋਈਆਂ ਨੇ ਸੁਣਿਆ ਹੋਵੇਗਾ ਮੈਂ ਕਿਹਾ ਕਾ ਜੰਨੀ ਦਿਨ ਤੱਕ ਸਰਕਾਰ ਪੋਜ਼ਿਟਿਵ ਨਹੀਂ ਹੁੰਦੀ ਓਨੀ ਦਿਨ ਤੱਕ ਸਾਡਾ ਗੱਲ ਕਰਨ ਦਾ ਮਾਹੌਲ ਨਹੀਂ ਬਣਦਾ ਲੇਕਿਨ ਜੇ ਰਿੰਗੇ ਨੇ ਤੁਹਾਡੇ ਨਾਲ ਗੱਲ ਕਰਨ ਲਈ ਤੁਰੇ ਨਹੀਂ ਤਾਂ ਇਹਦਾ ਮਤਲਬ ਹੈ ਤੁਹਾਡੀ ਕਲ ਨੂੰ ਸਹਿਕਾਰ ਚੁੱਕੇ ਨੇ ਸੋ ਇਸ ਗੱਲ ਲਈ ਮੇਰੀ ਬੇਨਤੀ ਹੈ ਸ਼ਾਂਤੀ ਬਣਾ ਕੇ ਰੱਖੀਏ ਉਹਨਾਂ ਤੇ ਵੀ ਅਸੀਂ ਦਬਾਅ ਬਣਾਵਾਂਗੇ ਕਿ ਇਹਨਾਂ ਦੇ ਤੋਂ ਖਬਰਦਾਰ ਆ ਜਿਹੜੀ ਸਾਡੀ ਅੱਗੇ ਫੋਰਸ ਖੜੀ ਆ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਕਿ ਅਗਰ ਤੁਸੀਂ ਕਿਸੇ ਤਰ੍ਹਾਂ ਦੀ ਘਰਬਰ ਕਰਦੇ ਹੋ ਤਾਂ ਇਹਦਾ ਮਤਲਬ ਇਹ ਮੰਨਾਂਗੇ ਕਿ ਸਰਕਾਰ ਤੁਹਾਨੂੰ ਘਰਬਰ ਕਰਵਾ ਰਹੀ ਹੈ ਆ ਤੁਹਾਡੀ ਗਿਣਤੀ ਸਾਡੇ ਨਾਲੋਂ ਜ਼ਿਆਦਾ ਨਹੀਂ ਕਿ ਬੇਖਿਆ ਚ ਨਾ ਰਿਹਾ ਜਿਉ ਇਹ ਅਸੀਂ ਇੰਨੀ ਗਿਣਤੀ ਹੋਣ ਦੇ ਬਾਵਜੂਦ ਉਹ ਕਿੱਥੋਂ ਤੱਕ ਲੱਖਾਂ ਦੀ ਗਿਣਤੀ ਚ ਸਾਡੇ ਵਾਸਤੇ ਤੁਸੀਂ ਕੋਈ ਚੀਜ਼ ਨਹੀਂ ਗਏ ਪਰ ਭਰਾਵੋ ਅਸੀਂ ਕਿਸੇ ਤਰ੍ਹਾਂ ਦਾ ਡਿਸਪਿਊਟ ਨਹੀਂ ਪੈਦਾ ਕਰਨਾ ਚਾਹੁੰਦੇ ਮੈਂ ਬੇਨਤੀ ਕਰਦਾ ਤੁਹਾਨੂੰ ਵੀਰੋ ਇੰਨਾ ਕੁ ਸਮਾਂ ਤਾਂ ਸਾਨੂੰ ਦਿਨੇ ਹੋ ਕਿ ਆਪਣੇ ਜਿਹੜੇ ਜ਼ਖਮੀ ਆ ਉਹਨਾਂ ਦੀ ਸਾਰ ਲੈ ਲਈਏ ਇੰਨਾ ਕੁ ਸਮਾਂ ਦਿਨੇ ਹੋ ਕਿ ਗੱਲਬਾਤ ਨੇ ਆਪਾਂ ਤਿਆਰ ਹੋਈਏ ਬੋਲੋ ਹੱਥ ਖੜਾ ਕਰਕੇ ਪ੍ਰਵਾਨਗੀ ਦਿਓ ਅਖੀਰ ਤੱਕ ਪ੍ਰਵਾਨੀ ਹੈ ਜੀ ਸਮਾਂ ਲੰਬਾ ਨਹੀਂ ਚਾਹੀਦਾ ਸਰਕਾਰ ਤਿੰਨ ਦਿਨਾਂ ਦੀ ਤਰੀਕ ਨਾ ਪਾਵੇ ਉਹਨੇ ਤੂੰ ਅਗਲੀ ਗੱਲ ਸਰਕਾਰੀ ਸਰਕਾਰ ਲੰਬੀ ਤਰੀਕ ਨਾ ਧੰਨਵਾਦ ਜੱਲੇਵਾਲ ਜੀ ਮੇਰੇ ਕੋਲ ਗੱਲ ਕਹਿਣੀ ਆ ਮਾਰ ਕੇ ਬਾਦੀ ਲੱਗ ਸਕਦੀ ਆ ਚੇਤਨ ਨੌਜਵਾਨਾਂ ਨੂੰ ਸ਼ਿਕਵਾ ਹੋਊ ਨਾ ਕਿਹੜੇ ਮਰਦੀ ਚਬੂਤਰੇ ਤੇ ਖੜ ਕੇ ਗੋਲੀ ਮਰਵਾ ਲਿਓ ਕੋਈ ਰੌਲਾ ਨਹੀਂ ਮੋੜੀ ਸਾਹਿਬ ਹਰਿਆਣੇ ਦੇ ਲੀਡਰ ਨੇ